ਜਦੋਂ ਨਾ ਤਾਂ ਤੁਸੀਂ ਘਰੇ ਦਾਰੂ ਕੱਢਣ ਵਾਲੇ ਦਿੰਦੇ ਹੋ, ਇਲਾਇਚੀ ਵਾਲੀ ਕੱਢ ਲੈਂਦਾ ਬੰਦਾ, ਲੌਂਗ ਵਾਲੀ ਕੱਢ ਲੈਂਦਾ ਵਾ, ਸੌਂਫ ਵਾਲੀ ਕੱਢ ਲੈਂਦਾ ਵਾ, ਨਾ ਤੁਸੀਂ ਘਰੇ ਕੱਢਣ ਦਿੰਦੇ ਹੋ, ਨਾ ਤੁਸੀਂ ਉਹਨਾਂ ਦੇ ਲਾਇਸੈਂਸ ਬਣਾਉਂਦੇ ਹੋ। ਤੇ ਜਦੋਂ ਬੰਦਾ ਨਕਲੀ ਦਾਰੂ ਨਾਲ ਮਰਦਾ ਵਾ, ਉਹਦੀ ਸੇਫਟੀ ਜ਼ਿੰਮੇਵਾਰੀ ਸਰਕਾਰ ਲੈਂਦੇ ਨਹੀਂ। ਸੱਤਰ ਦਾ ਟੀਟੂ ਵਾਲੇ ਖਰੀਦ ਕੇ ਲੈ ਕੇ ਆਇਆ, ਕਿਤੋਂ ਅੱਸੀ ਦਾ ਵਿਕਦਾ ਵਾ, ਕਿਤੇ ਨੱਬੇ ਦਾ ਵਿਕਦਾ ਵਾ, ਬਿੱਲ ਦਿੰਦੇ ਕੋਈ ਨਹੀਂ ਕਰਾ। ਆਹ ਬੋਤਲ ਆ, ਬੋਤਲ ਇੱਕ ਸੌ ਨੱਬੇ ਰੁਪਏ ਪ੍ਰਿੰਟ ਆ ਇਹਦੇ ਕਰਾ, ਤਿੰਨ ਸੌ ਤੀਹ ਦੀ ਖਰੀਦ ਕੇ ਲੈ ਕੇ ਆਇਆ ਵਾ।
ਠੇਕੇ ਵਾਲੇ ਕਿੱਥੇ ਜਾਣ?
ਹੈ ਜਿੱਥੇ ਮਰਜ਼ੀ ਜਾਣ, ਲੁੱਟੀ ਜਾਂਦੇ ਸਾਨੂੰ ਪੂਰਾ। ਜਿਹੜੇ ਠੇਕੇ ਦੀ ਪੀਣੀ ਹੋਊਗੀ ਠੇਕੇ ਦੀ ਪੀ ਲੈਣਗੇ, ਜਿਹੜੇ ਘਰੇ ਕੱਢਣਗੇ ਘਰੇ ਕੱਢ ਲੈਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਭਿਸ਼ੇਕ ਜਲੋਟਾ, ਤੁਸੀਂ ਦੇਖ ਰਹੇ ਹੋ S M Z news. Titu Bania ਅੱਜ ਦੇ ਨੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ, ਨਵੇਂ-ਨਵੇਂ ਮੁੱਦੇ ਲੋਕਾਂ ਦੇ ਡੀਸੀ ਦਫ਼ਤਰ ਲੈ ਕੇ ਆਉਂਦੇ ਰਹਿੰਦੇ ਨੇ ਤੇ ਅੱਜ ਸ਼ਰਾਬ ਦਾ ਮੁੱਦਾ ਲੈ ਕੇ ਪਹੁੰਚੇ ਹੋਏ ਨੇ ਕਿ ਸ਼ਰਾਬ ਦੇ ਜਿਹੜੇ ਰੇਟ ਆ ਉਹ ਤੋਂ ਵੱਧ ਰੇਟਾਂ ਤੇ ਵੇਚੀ ਜਾ ਰਹੀ ਹੈ। ਬਾਣੀਆ ਸਾਹਿਬ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਟੀਟੂ ਬਾਣੀਆ ਸਾਹਿਬ।
ਸਭ ਤੋਂ ਪਹਿਲਾਂ ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀਆ ਸਾਹਿਬ, ਅੱਜ ਸ਼ਰਾਬ ਦਾ ਮੁੱਦਾ ਲੈ ਕੇ ਆਏ ਹੋ, ਰੇਟਾਂ ਨੂੰ ਲੈ ਕੇ ਆਏ ਹੋ, ਕੀ ਕੀ ਮੁੱਦਾ ਕੀ?
ਦੇਖੋ ਜੀ, ਪਿਛਲੀ ਸਰਕਾਰਾਂ ਦੇ ਵਿੱਚ ਨਕਲੀ ਸ਼ਰਾਬ ਨਾਲ ਬੰਦੇ ਬਹੁਤ ਮਰੇ ਆ। ਮੈਂ bhagwantmaan ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਆਪਣੇ ਸਟਾਫ ਮੈਂਬਰ ਦਾ ਖਿਆਲ ਰੱਖੋ। ਜਦੋਂ ਨਾ ਤਾਂ ਤੁਸੀਂ ਘਰੇ ਦਾਰੂ ਕੱਢਣ ਵਾਲੇ ਦਿੰਦੇ ਹੋ, ਇਲਾਇਚੀ ਵਾਲੀ ਕੱਢ ਲੈਂਦਾ ਬੰਦਾ, ਲੌਂਗ ਵਾਲੀ ਕੱਢ ਲੈਂਦਾ ਵਾ, ਸੌਂਫ ਵਾਲੀ ਕੱਢ ਲੈਂਦਾ ਵਾ, ਸੇਬ ਸੂਪ ਪਾ ਲੈਂਦਾ ਕੁੱਕਰ 'ਚ ਪਾ ਕੇ ਕਰਾਂ। ਨਾ ਤੁਸੀਂ ਘਰੇ ਕੱਢਣ ਦਿੰਦੇ ਹੋ, ਨਾ ਤੁਸੀਂ ਉਹਨਾਂ ਦੇ ਲਾਇਸੈਂਸ ਬਣਾਉਂਦੇ ਹੋ। ਤੇ ਜਦੋਂ ਬੰਦਾ ਨਕਲੀ ਦਾਰੂ ਨਾਲ ਮਰਦਾ ਵਾ, ਉਹਦੀ ਸੇਫਟੀ ਜ਼ਿੰਮੇਵਾਰੀ ਸਰਕਾਰ ਲੈਂਦੇ ਨਹੀਂ। ਅਸੀਂ ਕਹਿੰਦੇ ਆ ਜੇ ਕੋਈ ਨਕਲੀ ਦਾਰੂ ਨਾਲ ਮਰਦਾ ਵਾ, ਉਹਦੀ ਤੁਸੀਂ ਜ਼ਿੰਮੇਵਾਰੀ ਲਓ, ਉਹਨੂੰ ਸਰਕਾਰੀ ਨੌਕਰੀ ਦਿਓ, ਉਹਨੂੰ ਪੰਜਾਹ ਲੱਖ ਰੁਪਏ ਮੁਆਵਜ਼ਾ ਦਿਓ, ਕਿਉਂਕਿ ਅਸੀਂ ਠੇਕਾ ਥੋੜ੍ਹੀ ਲੈ ਲਿਆ। ਕਿਉਂਕਿ ਸ਼ਰਾਬ ਪੀਣ ਵਾਲੇ ਸ਼ਰਾਬੀ ਵੀ ਕਹਾਉਂਦੇ ਆ, ਸਰਕਾਰ ਵੀ ਝੋਲ ਚਲਾਉਂਦੇ ਆ ਤੇ ਵੋਟਾਂ ਵੀ ਪਾਉਂਦੇ ਆ। ਹੁਣ ਇੱਕ ਨਿੱਕਾ ਜਿਹਾ ਵਾ ਪਊਆ ਵਾ, ਉਨਤਾਲੀ ਰੁਪਏ ਪ੍ਰਿੰਟ ਆ, ਸੱਤਰ ਦਾ ਟੀਟੂ ਵਾਲੇ ਖਰੀਦ ਕੇ ਲੈ ਕੇ ਆਇਆ, ਕਿਤੋਂ ਅੱਸੀ ਦਾ ਵਿਕਦਾ ਵਾ, ਕਿਤੇ ਨੱਬੇ ਦਾ ਵਿਕਦਾ ਵਾ, ਬਿੱਲ ਦਿੰਦੇ ਕੋਈ ਨਹੀਂ ਕਰਾ। ਆਹ ਬੋਤਲ ਆ, ਬੋਤਲ ਇੱਕ ਸੌ ਨੱਬੇ ਰੁਪਏ ਪ੍ਰਿੰਟ ਆ ਇਹਦੇ ਕਰਾ, ਤਿੰਨ ਸੌ ਤੀਹ ਦੀ ਖਰੀਦ ਕੇ ਲੈ ਕੇ ਆਇਆ ਵਾ। ਕਹਿ ਦਿੰਦੇ ਨੇ ਘੱਟੋ ਘੱਟ ਰੇਟ ਲਿਖਿਆ ਇਹਤੇ ਇੱਕ ਸੌ ਨੱਬੇ ਰੁਪਈਏ। ਅਸੀਂ ਕਹਿੰਦੇ ਵੱਧ ਤੋਂ ਵੱਧ ਲਿਖੋ ਵੀ ਕਿੰਨੇ ਦੀ ਵੇਚਣੀ ਆ। ਆ ਬਾਕੀ ਪੈਸੇ ਜਾ ਕਿੱਥੇ ਰਹੇ ਨੇ ਕਰਾ। ਆਹ ਬੋਤਲ ਘਰੇ ਕੱਢੋਗੇ ਤੁਸੀਂ ਪੰਜ ਸੱਤ ਰੁਪਏ ਦੀ ਪੈਣੀ ਆ ਕਰਾ। ਆਹ ਆਧੀ ਵਾਲਾ ਆਹ ਦੇਖ ਲਓ, ਲੈ ਨਿਰੀ ਲੋਟਾ ਇੱਕ ਸੌ ਪੈਂਤੀ ਰੁਪਏ ਪ੍ਰਿੰਟ ਆਏ ਤੇ ਕਰਾ। ਆਹ ਦੋ ਸੌ ਅੱਸੀ ਦਾ ਲੈ ਕੇ ਆਇਆ ਬਾਈ, ਡਬਲ ਤੋਂ ਵੀ ਉੱਤੇ ਹੋ ਗਿਆ।
ਐਮ ਆਰ ਪੀ ਤੋਂ ਵੀ ਵੱਧ ਦੇ ਰਹੇ ਮਤਲਬ।
ਹਾਂ ਹਾਂ, ਲੁੱਟ ਮਚਾਈ ਹੋਈ ਆ ਪੂਰੇ punjab ਦਾ ਵਾ। ਮੈਂ ਤਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਕਮੈਂਟ ਕਰਕੇ ਦੱਸੋ ਵੀ ਤੁਸੀਂ ਦਾਰੂ ਦੀ ਬੋਤਲ ਜੇ ਪੀਂਦੇ ਹੋ ਤਾਂ ਕਿੰਨੇ ਦੀ ਲੈ ਕੇ ਆਏ ਹੋ ਤੇ ਕਿੰਨਾ ਪ੍ਰਿੰਟ ਰੇਟ ਆ।
ਤੁਸੀਂ ਕਿਹਾ bhagwantmaan ਸਾਹਿਬ ਸਾਡੇ ਹਮ ਸਾਥੀ ਹੈ, ਕਿਸ ਤਰੀਕੇ ਦੇ ਨਾਲ ਤੁਹਾਡੇ ਸਾਥੀ ਹੈ?
ਹਮ ਸਾਥੀ ਆ, ਪਹਿਲਾਂ ਹਮ ਸਾਥੀ ਨੂੰ ਤੁਹਾਨੂੰ ਪਤਾ ਨਹੀਂ ਲੱਗਦਾ ਯਾਰ, ਹਮ ਸਭ ਪਹਿਲਾਂ ਉਹ ਵੀ ਲਾਉਂਦਾ ਹੁੰਦਾ ਸੀ ਪੈਗ, ਅਸੀਂ ਵੀ ਲਾਉਂਦੇ ਹੁੰਦੇ ਸੀਗੇ। ਹਲੋ ਪੈਗ ਤਾਂ ਉਹ ਵੀ ਲਾਉਂਦਾ ਹੁੰਦਾ ਸੀਗਾ, ਸਾਡਾ ਖਿਆਲ ਤਾਂ ਰੱਖਣਗੇ ਕਰਾ। ਤੁਸੀਂ ਤਾਂ ਸਵਾਦ ਲੈਂਦੇ ਹੋ ਯਾਰ। ਮੈਂ ਲੋਕਾਂ ਮੁੱਦੇ ਵਾਸਤੇ ਆਇਆ ਵਾਂ ਕਰਾ। ਹਾਂ ਕਹਿੰਦਾ ਬਾਪ ਕਰਾ, ਅਸੀਂ ਤਾਂ ਕਹਿੰਦੇ ਹਾਂ ਲਾਇਸੈਂਸ ਬਣਾਓ ਸਾਡੇ ਤੇ ਜਿਹੜੇ ਬੰਦੇ ਘਰੇ ਕੱਢਣਾ ਚਾਹੁੰਦੇ ਘਰ ਦੀ ਦਾਰੂ ਪੀਣਗੇ, ਅਸੀਂ ਠੇਕਿਆਂ ਦੀ ਦਾਰੂ ਨਹੀਂ ਪੀਣੀ। ਗੱਲ ਖਤਮ।
ਉਹ ਕਹਿੰਦੇ ਘਰ ਦੀ ਦਾਰੂ ਨੁਕਸਾਨਦੇਹੀ ਹੋ ਜਾਂਦੀ ਆ।
ਲੈ ਘਰ ਦੀ ਸ਼ਰਾਬ ਹੋਵੇ, ਆਪਣਾ punjab ਹੋਵੇ ਤੇ ਅ, ਅ, ਗੁਰਦਾਸ ਮਾਨ ਦਾ ਗਾਣਾ ਨਹੀਂ ਸੀਗਾ? ਫੇਰ ਕਹਿੰਦਾ ਬਾ ਗਾਇਕਾਂ ਨੇ ਵੀ ਬਥੇਰਾ ਸਮਝਾਇਆ ਬਾਈ, ਘਰ ਦੀ ਸ਼ਰਾਬ ਹੋਣੀ ਚਾਹੀਦੀ ਆ।
ਫਿਰ ਠੇਕੇ ਵਾਲੇ ਕਿੱਥੇ ਜਾਣਗੇ?
ਹੈ ਜਿੱਥੇ ਮਰਜ਼ੀ ਜਾਣ, ਲੁੱਟੀ ਜਾਂਦੇ ਸਾਨੂੰ ਪੂਰਾ।
ਠੇਕੇ ਵਾਲੇ ਕਿੱਥੇ ਜਾਣਗੇ?
ਜਿਹੜੇ ਠੇਕੇ ਦੀ ਪੀਣੀ ਹੋਊਗੀ ਠੇਕੇ ਦੀ ਪੀ ਲੈਣਗੇ, ਜਿਹੜੇ ਘਰੇ ਕੱਢਣਗੇ ਘਰੇ ਕੱਢ ਲੈਣਗੇ ਕਰਾ।
ਠੇਕੇ ਵਾਲੇ ਕਹਿੰਦੇ ਅਸੀਂ ਘੱਟੋ ਘੱਟ ਰੇਟ ਰੱਖਿਆ ਵਾ, ਪਰ ਸਾਨੂੰ ਬਚਦਾ ਕੁਛ ਨਹੀਂ ਹੈਗਾ।
ਹਾਂ, ਫਿਰ ਜਾ ਕੇ ਲਿਆਇਆ ਬਾਈ ਕਰਾ। ਆ ਘੱਟੋ ਘੱਟ ਰੇਟ ਆ, ਲੁੱਟ ਮਚਾਈ ਹੋਈ ਆ, ਚੋਰ ਬਜ਼ਾਰੀ ਹੋਈ ਆ ਬਾਈ ਜੀ ਕਰਾ।
ਉਹ ਕਹਿੰਦੇ ਕਿ ਜਿੰਨਾ ਰੇਟ ਅਸੀਂ ਸਰਕਾਰ ਨੂੰ ਦਿੰਦਾ, ਉਹਨਾਂ ਤੋਂ ਸਰਕਾਰ ਲੈ ਜਾਂਦੀ ਅਸੀਂ।
ਹਾਂ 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 ਆ ਸਰਕਾਰ ਜਿਹੜੇ ਵਿਚਾਲੇ ਪਏ ਆ ਕਿੱਥੇ ਜਾਂਦੇ ਆ? ਸਾਰਾ ਬੈਟ ਬੂਟ ਖਾਂਦੇ ਹੀ ਆ ਆਹ ਵਿਚਾਲੇ ਜਿਹੜੇ ਰੇਟ ਆ।
ਹੁਣ ਡੀਸੀ
ਜੇ ਜੇ ਨਹੀਂ ਬਚਦਾ ਠੇਕੇ ਛੱਡ ਦੇਣ ਕਰਾ।
ਹੁਣ ਡੀਸੀ ਦਫ਼ਤਰ ਦੇ ਬਾਹਰ ਬੈਠੇ ਹੋ ਤੇ ਠੇਕੇ ਹਰ ਗਲੀ 'ਚ ਹੋ ਗਏ, ਹਰ ਨੁੱਕਰ ਤੇ ਹੋ ਗਏ ਆ, ਪਰ ਇਹ ਫੇਰ ਵੀ ਕਹੀ ਜਾਂਦੇ ਨੇ ਕਿ ਸਾਨੂੰ ਬਚਦਾ ਕੁਛ ਨਹੀਂ।
ਕੀ ਕਹੀ ਜਾਂਦੇ ਆ? ਤਾਂ ਬੰਦ ਕਰ ਦਿਓ, ਨਹੀਂ ਬਚਦਾ। ਆਹ ਤਾਂ ਲੁੱਟ ਮਚਾਈ ਹੋਈ ਹੈ ਬਾਈ, ਇਹਨੇ ਕਰੋੜਪਤੀ ਬਣੇ ਹੋਏ ਆ ਠੇਕੇਦਾਰ।
ਹੁਣ ਡੀਸੀ ਦਫ਼ਤਰ ਦੇ ਬਾਹਰ ਬੈਠੇ ਹੋ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹੋ ਤੇ ਮੁੱਖ ਮੰਗ ਇਹੀ ਹੈ ਕਿ ਹਾਂ ਵੀ ਇਹਦੀ ਰੇਟ ਘੱਟ ਕਰ ਦਿਓ ਜਾਂ ਤਾਂ ਵੱਧ ਕਰ ਦਿਓ।
ਨਾ ਨਾ, ਅਸੀਂ ਕਹਿੰਦੇ ਫਿਕਸ ਰੇਟ ਹੋਵੇ, ਬਿੱਲ ਮਿਲੇ। ਬਿੱਲ ਕਿਉਂ ਨਹੀਂ ਦਿੰਦੇ ਕਰਾ?
ਉਹ ਕਹਿੰਦੇ ਸਾਨੂੰ ਕਾਰਡ ਨਾਲ ਪੇਮੈਂਟ ਕਰੋ, ਬਿੱਲ ਲੈ ਜਾਓ।
ਕਈ ਕਈ ਦੇ ਨਹੀਂ ਨਹੀਂ, ਦੇਖੋ ਕਾਰਡ ਰਾਹੀਂ ਪੇਮੈਂਟ ਕਰਕੇ ਆਇਆ ਮੈਂ, ਇਹਨੇ ਕਾਰਡ ਰਾਹੀਂ ਪੇਮੈਂਟ ਕਰਕੇ ਆਇਆ, ਬਿੱਲ ਤਾਂ ਮਿਲਿਆ ਨਹੀਂ ਕਰਾ।
ਪਰਚੀ ਨਹੀਂ ਦਿੱਤੀ ਮਤਲਬ।
ਨਾ ਲੱਕੇ ਤਾਂ ਉਹਨੂੰ ਵਧੀਆ ਇੰਨੇ ਤੱਕ ਇੰਨੇ ਤੱਕ ਬਾਈ ਜੀ ਮੈਨੂੰ ਤਾਂ ਲੱਗਦਾ ਵਾ ਕਰਾ ਜਿਹੜਾ ਇੰਨਾ ਖੌਸਲਾ ਪੈਗ ਸਕਦਾ ਉਹ ਵੀ ਲਾਉਣਾ ਕਰਾ, ਕਿਉਂਕਿ ਇੱਥੇ ਜਿਹੜੇ ਲੋਕ ਹੈਗੇ ਆ ਨਾ, ਦੇਖੋ ਕਈ ਮਜਬੂਰੀ ਬਸ ਪੀਂਦੇ ਆ, ਠੀਕ ਨਹੀਂ ਆ, ਕਈ ਟੈਨਸ਼ਨਾਂ ਦੂਰ ਕਰਨ ਵਾਸਤੇ ਪੀਂਦੇ ਆ, ਕਈ ਸਕੂਨ ਦੇ ਤੌਰ ਤੇ ਪੀਂਦੇ ਆ, ਕਈ ਤੇਰੇ ਵਰਗੇ ਦੀ ਫਰੈਂਡ ਫਰੁੰਡ ਰੋਜ਼ ਅਗਲਾ ਪੈਗ ਲਾਈ ਬੈਠਾ ਹੁੰਦਾ ਘਰੇ ਵੀ ਮੇਰੀ ਫਰੈਂਡ ਰੁੱਸ ਗਈ ਕਰਾਂ ਤਾਂ ਪੀਂਦੇ ਆ। ਕਹਿਣ ਦਾ ਭਾਵ ਅਸੀਂ ਕਹਿੰਦੇ ਲੋਕਾਂ ਦੀ ਮਜਬੂਰੀਆਂ ਦਾ ਫਾਇਦਾ ਨਾ ਉਠਾਓ।
ਤੇ ਤੁਸੀਂ ਦੇਖ ਲਿਆ ਕਿ ਕਿਸ ਤਰੀਕੇ ਦੇ ਨਾਲ ਟੀਟੂ ਬਾਣੀਆਂ ਲੋਕ ਮੁੱਦੇ ਲੈ ਕੇ ਆਉਂਦੇ ਰਹਿੰਦੇ ਨੇ ਤੇ ਅੱਜ ਜਿਹੜਾ ਸ਼ਰਾਬ ਦਾ ਮੁੱਦਾ ਲੈ ਕੇ ਆਏ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਰੇਟ ਆ ਉਹ ਜਿਹੜਾ ਘੱਟੋ ਘੱਟ ਜਿਹੜਾ ਰੱਖਿਆ ਗਿਆ ਉਹਨੂੰ ਫਿਕਸ ਕੀਤਾ ਜਾਵੇ, ਨਾ ਕਿ ਕੋਈ ਉਹਨੂੰ ਮਿਨੀਮਮ ਰੇਟ ਰੱਖ ਕੇ ਘੱਟੋ ਘੱਟ ਰੱਖ ਕੇ ਵੱਧ ਤੋਂ ਵੱਧ ਦਾ ਦਰਜਾ ਦਿੱਤਾ ਜਾਵੇ। ਉਹਨਾਂ ਨੇ bhagwantmaan ਨੂੰ ਅਪੀਲ ਕੀਤੀ ਹੈ ਕਿ ਤੁਸੀਂ ਸਾਡੇ ਹਮਸਫਰ ਰਹੇ ਹੋ, ਤੁਸੀਂ ਵੀ ਪੈਗ ਲਾਉਂਦੇ ਰਹੇ ਹੋ ਤੇ ਅਸੀਂ ਵੀ ਪੈਗ ਲਾਉਂਦੇ ਰਹੇ ਹਾਂ, ਪਰ ਸਾਡੀ ਆਵਾਜ਼ ਸੁਣੀ ਜਾਵੇ। ludhiana ਤੋਂ ਕੈਮਰਾਮੈਨ ਅਮਰਦੀਪ ਦੇ ਨਾਲ ਅਭਿਸ਼ੇਕ ਜਲੋਟਾ, S M Z News ludhiana.
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ ਪੰਜਾਬ ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।